ਦੇਖੋ, ਇਸ ਤਰ੍ਹਾਂ ਹੈ, Punjab ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ Punjab ਐਗਰੀਕਲਚਰ ਯੂਨੀਵਰਸਿਟੀ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਰਿਹਾ ਹੈ ਡੇ ਫਸਟ ਤੋਂ। ਔਰ ਮੈਨੂੰ ਜਾਣ ਕੇ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਾਈਸ ਚਾਂਸਲਰ ਜੋਤਲ ਸਾਹਿਬ ਦੀ ਅਗਵਾਈ ਪਿਛਲੇ ਤਿੰਨ ਸਾਲਾਂ 'ਚ ਲਗਾਤਾਰ ਤੀਜੇ ਸਾਲ Punjab ਐਗਰੀਕਲਚਰ ਯੂਨੀਵਰਸਿਟੀ ਦੇਸ਼ 'ਚ ਪਹਿਲੀ ਜਿਹੜੀ ਐਗਰੀਕਲਚਰ ਸੰਸਥਾ ਦੇ ਰੂਪ 'ਚ ਆਈ ਹੈ, ਫਸਟ ਪੋਜੀਸ਼ਨ ਮਿਲੀ ਇਹਨਾਂ ਨੂੰ ਲਗਾਤਾਰ ਤੀਜੇ ਸਾਲ। ਇੱਕ ਤੇ ਇਹ ਗੱਲ ਸਾਬਿਤ ਕਰਦੀ ਹੈ ਕਿ ਇਹਨਾਂ ਦੀ ਜਿਹੜੀ ਰਿਸਰਚ ਹੈ, ਇਹ ਉਹ ਬਹੁਤ ਬਿਹਤਰ ਦਿਸ਼ਾ 'ਚ ਅੱਗੇ ਵਧ ਰਿਹਾ ਹੈ। ਜਿੱਥੋਂ ਤੱਕ ਗੱਲ ਅੱਜ ਦੇ ਮੇਲੇ ਦੀ ਹੈ, ਡੈਫੀਨਿਟਲੀ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਸਾਡਾ ਬੱਲੋਵਾਲ ਸੌਂਕੜੀ ਬਲਾਚੌਰ ਹਲਕੇ 'ਚ ਇਹ ਪੈਂਦਾ ਹੈ, ਸਾਡਾ ਸੈਂਟਰ ਰਿਸਰਚ ਸੈਂਟਰ ਹੈ ਔਰ ਖਾਸ ਕਰ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਨਵੇਂ-ਨਵੇਂ ਜਿਹੜੇ ਬੀਜ ਹੈ, ਨਵੀਂ-ਨਵੀਂ ਜਿਹੜੀ ਰਿਸਰਚ ਹੈ, ਉਹਨਾਂ ਨੂੰ ਕਿਸਾਨਾਂ ਨੂੰ ਜਾਣੂ ਕਰਾਉਣ ਲਈ ਇਹ ਹਰ ਸਾਲ ਮੇਲਾ ਇੱਥੇ ਲਗਵਾਇਆ ਜਾਂਦਾ। ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਹੈ ਔਰ ਅਸੀਂ ਬੇਨਤੀ ਵੀ ਕੀਤੀ ਹੈ ਕਿਸਾਨਾਂ ਨੂੰ ਕਿ ਜਿਹੜੀ ਇਹ ਸਾਡੀ ਸੰਸਥਾ ਹੈ, ਇਹ ਲਗਾਤਾਰ ਤੁਹਾਨੂੰ ਜਾਗਰੂਕ ਵੀ ਕਰਦੀ ਹੈ ਔਰ ਇੱਕ ਚੰਗੀ ਦਿਸ਼ਾ 'ਚ ਅੱਗੇ, ਤਾਂ ਕਿ ਸਾਡੇ ਕਿਸਾਨ ਜਿੱਥੇ ਖੁਸ਼ਹਾਲ ਹੋਣ, ਉੱਥੇ ਦੇਸ਼ ਵਾਸਤੇ ਔਰ Punjab ਲਈ ਬਿਹਤਰ ਯੋਗਦਾਨ ਪਾ ਸਕਣ। ਇਸ ਕਰਕੇ ਜੁੜੇ ਰਹਿਣ। ਜਿੱਥੋਂ ਤੱਕ ਹੜ੍ਹਾਂ ਦੀ ਗੱਲ ਹੈ, ਡੈਫੀਨੇਟਲੀ Punjab ਤੇ ਕ੍ਰਾਈਸਿਸ ਹੈ, ਲੇਕਿਨ ਇਸ Punjab ਦੇ ਕ੍ਰਾਈਸਿਸ ਨੂੰ ਕੱਢਣ 'ਚ ਵੀ ਅਗਰ ਸਭ ਤੋਂ ਵੱਡਾ ਯੋਗਦਾਨ ਕਿਸੇ ਨੇ ਪਾਇਆ ਤੇ ਪਿੰਡਾਂ ਦੇ ਕਿਸਾਨਾਂ ਦੇ ਟਰੈਕਟਰਾਂ ਨੇ ਵੀ ਪਾਇਆ। ਔਰ ਇਹਦੇ 'ਚ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਜਿਹੜੇ ਲੋਕ ਪ੍ਰਭਾਵਿਤ ਹੋਏ ਆ ਬਹੁਤ, ਤਕਰੀਬਨ ਪੰਜ ਲੱਖ ਏਕੜ ਤੇ ਸਾਡੀ ਖੇਤੀ ਤਬਾਹ ਹੋਈ ਆ, ਦੋ ਹਜ਼ਾਰ ਤੋਂ ਵੱਧ ਪਿੰਡ ਜਿਹੜੇ ਆ ਉਹ ਇਸ ਹੜ੍ਹਾਂ ਦੀ ਮਾਰ ਹੇਠਾਂ ਆਏ ਆ। ਉਹ ਉਹਨਾਂ ਨੂੰ ਮੁੜ ਤੋਂ ਮੁੜ ਵਸੇਵਾ ਕਰਨ 'ਚ ਸਮਾਂ ਤੇ ਲੱਗਣਾ, ਲੇਕਿਨ ਸਾਡੀ ਇਹ ਸੰਸਥਾ ਵੀ, Punjab ਸਰਕਾਰ ਵੀ ਲਗਾਤਾਰ ਕੋਸ਼ਿਸ਼ ਕਰ ਰਹੀ ਔਰ Punjab ਦੇ ਲੋਕ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਉਹਨਾਂ ਲੋਕਾਂ ਵਾਸਤੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆ ਕੇ, ਮੁੱਖ ਧਾਰਾ 'ਚ ਲਿਆ ਕੇ ਉਹਨਾਂ ਨੂੰ ਮੁੜ ਪੈਰਾਂ ਤੇ ਖੜੇ ਕਰਾਂਗੇ। Punjab ਹਮੇਸ਼ਾ ਉੱਭਰਦਾ ਰਿਹਾ, ਖਤਰੇ ਵੀ ਸਾਡੇ ਤੇ ਬੜੇ ਆਏ ਆ, ਲੇਕਿਨ ਉੱਭਰਦੇ ਵੀ ਰਹੇ, ਇਹ ਸਾਡੀ ਸਪਿਰਿਟ ਹੈ।
ਸਰ, ਜਿਵੇਂ ਤੁਸੀਂ ਆਪਣੇ ਸਟੇਜ ਤੇ ਵੀ ਬੋਲਿਆ ਹੈ, ਜਿਹੜਾ ਸਾਡੇ ਲਈ ਸਭ ਤੋਂ ਵੱਡਾ ਚੈਲੰਜ ਹੈ, ਜਿਹੜੀ ਕਿਸਾਨੀ ਨੌਜਵਾਨ ਪੀੜ੍ਹੀ ਹੈ ਖੇਤੀ ਤੋਂ ਦੂਰ ਹੋ ਰਹੀ ਹੈ, ਉਹਨੂੰ ਇੱਧਰ ਲੈ ਕੇ ਆਉਣਾ। ਖਾਸ ਕਰਕੇ ਹੁਣ ਪ੍ਰਵਾਸੀ ਵਾਲਾ ਮਸਲਾ ਵੀ Punjab ਦੇ ਵਿੱਚ ਕਾਫੀ ਛਾਇਆ ਹੋਇਆ। ਉਹ ਇੱਕ ਨੋ ਡਾਊਟ ਉਹ ਜਿਹੜਾ ਕੰਮ ਦੇ ਵਿੱਚ ਐਕਸਪਰਟ ਹੈਗੇ ਨੇ, ਕੰਮ ਵੀ ਉਹਨਾਂ ਨੇ ਸਾਂਭਿਆ ਹੋਇਆ ਤੇ ਵਿਰੋਧ ਵੀ ਹੋ ਰਿਹਾ, ਪਰ ਉਸ ਲੈਵਲ ਤੱਕ ਜਿਹੜੇ ਨੌਜਵਾਨੀ ਹੈ ਜਾਂ ਕਿਸ ਨਹੀਂ ਜਾ ਰਹੇ ਜਿਸ ਲੈਵਲ ਤੋਂ ਉਹਨਾਂ ਨੂੰ ਸਾਂਭਣਾ ਚਾਹੀਦਾ, ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਨੌਜਵਾਨੀ ਲਈ ਮਤਲਬ ਕੀ ਹੱਲ ਹੈਗਾ, ਕਿੱਧਰ ਨੂੰ ਜਾਵੇ ਔਰ ਰਾਹ ਕੀ ਹੋ ਸਕਦਾ ਹੈ? ਐਗਰੀਕਲਚਰ ਦੀ ਤੁਸੀਂ ਗੱਲ ਕੀਤਾ ਹੈ ਵੀ Punjab ਤੋਂ ਵਧੀਆ ਵਰਲਡ ਦੇ ਵਿੱਚ ਕੋਈ ਧਰਤੀ ਨਹੀਂ ਹੈਗੀ।
ਦੇਖੋ, ਇਸ ਤਰ੍ਹਾਂ ਹੈ, ਮੈਂ ਅੱਗੇ ਵੀ ਬੇਨਤੀ ਕੀਤੀ ਸਟੇਜ ਤੋਂ ਵੀ ਐਗਰੀਕਲਚਰ ਇੱਕ ਐਸਾ ਫੀਲਡ ਹੈ ਜਿੱਥੇ ਅਗਲੇ ਵੀਹ ਤੋਂ ਪੱਚੀ ਸਾਲ ਰੋਜ਼ਗਾਰ ਦੀ ਵੀ ਕੋਈ ਕਮੀ ਨਹੀਂ। ਦੂਸਰਾ, Punjab ਦੀ ਟ੍ਰੈਡੀਸ਼ਨਲੀ ਇਹ ਲੋੜ ਵੀ ਹੈ। ਸੋ ਸਾਡੇ ਜਿਹੜੇ ਐਗਰੀਕਲਚਰ ਸਾਇੰਟਿਸਟ ਹੈ, ਔਰ ਉਹਨਾਂ ਉਹਨਾਂ ਨੂੰ ਲਗਾਤਾਰ ਇਹਦੇ ਵੱਲ ਵਧਣਾ ਚਾਹੀਦਾ ਹੈ, ਬਜਾਏ ਕਿ ਅਸੀਂ ਆਪਣਾ ਮੁਲਕ ਛੱਡ ਕੇ ਬਾਹਰ ਭੱਜੀਏ। ਔਰ ਉਹਦੇ 'ਚ ਜਿੱਥੇ ਉਹ ਰਿਸਰਚ ਯੋਗਦਾਨ ਪਾਉਣਗੇ, ਰੋਜ਼ਗਾਰ ਵੀ ਉਹਨਾਂ ਨੂੰ ਬਿਹਤਰ ਮਿਲੂਗਾ। ਔਰ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ ਇਹਦੇ 'ਚ, Punjab ਦਾ ਭਵਿੱਖ ਵੀ ਐਗਰੀਕਲਚਰ ਔਰ ਐਗਰੀਕਲਚਰ ਪ੍ਰੋਸੈਸਿੰਗ 'ਚ ਜੁੜਿਆ ਹੈ। ਉਹਦੇ 'ਚ ਨੌਜਵਾਨ ਬੜਾ ਵੱਡਾ ਯੋਗਦਾਨ ਪਾ ਸਕਦੇ। ਔਰ ਇਹ ਜਿਹੜੀਆਂ ਸਭ ਤੋਂ ਜ਼ਰੂਰੀ ਤੇ ਸਾਡੀਆਂ ਸੰਸਥਾਵਾਂ ਜਿਹੜੀਆਂ ਹੈ, Punjab ਐਗਰੀਕਲਚਰ ਯੂਨੀਵਰਸਿਟੀ ਵਰਗੀਆਂ ਜਿਹੜੀਆਂ ਸੰਸਥਾਵਾਂ, ਉਹ ਆਪਣਾ ਕੰਮ ਬਖੂਬੀ ਕਰ ਰਹੀਆਂ। ਸੋ ਮੈਨੂੰ ਭਵਿੱਖ ਬਿਹਤਰ ਲੱਗ ਰਿਹਾ। ਜਿੱਥੋਂ ਤੱਕ ਪ੍ਰਵਾਸੀਆਂ ਦੀ ਤੁਸੀਂ ਗੱਲ ਕੀਤੀ, ਮੈਂ ਪਹਿਲਾਂ ਵੀ ਕਿਹਾ, ਉਹ ਜਿਹੜਾ ਇਨਸੀਡੈਂਟ ਹੋਇਆ, ਬਹੁਤ ਮੰਦਭਾਗੀ ਘਟਨਾ ਹੁਸ਼ਿਆਰਪੁਰ ਵਾਲੀ ਹੋਈ ਆ, ਉਹਦੇ ਤੇ ਤੇ ਬੜੀ ਸਖਤ ਸਜ਼ਾ ਉਹਨਾਂ ਨੂੰ ਮਿਲੂਗੀ ਵੀ ਔਰ ਤੁਹਾਡੇ ਸਾਹਮਣੇ ਆ। ਦੂਜਾ ਇਹ ਨਹੀਂ ਆ ਵੀ ਇੱਕ ਬੰਦੇ ਦੇ ਕ੍ਰਾਈਮ ਲਈ, ਜੁਰਮ ਲਈ ਅਸੀਂ ਸਾਰੀ ਕਮਿਊਨਿਟੀ ਨੂੰ ਮਾੜਾ ਨਹੀਂ ਕਹਿ ਸਕਦੇ। ਸੋ ਡੈਫੀਨਿਟਲੀ ਭਾਈਚਾਰਕ ਸਾਂਝ ਦੀ ਸੁਨੇਹਾ ਸਾਡੀ ਗੁਰਬਾਣੀ ਵੀ ਦਿੰਦੀ ਆ ਔਰ ਐਗਰੀਕਲਚਰ ਹੋਵੇ ਚਾਹੇ ਸਾਡੀ ਇੰਡਸਟਰੀ ਹੋਵੇ, ਉਹਦੇ 'ਚ ਉਸ ਭਾਈਚਾਰੇ ਦਾ ਰੋਲ ਵੀ ਬੜਾ ਵੱਡਾ ਹੈ। ਸੋ ਮੈਂ ਤੇ ਇਹੀ ਬੇਨਤੀ ਵੀ ਕਰੂੰਗਾ ਤੁਹਾਡੇ ਰਾਹੀਂ ਕਿ ਆਪਾਂ ਭਾਈਚਾਰਾ ਨਹੀਂ ਖਰਾਬ ਕਰਨਾ। ਹਾਂ, ਮੁੱਖ ਮੰਤਰੀ ਜੀ ਨੇ ਕਿਹਾ ਵੀ ਹੈ, ਅਸੀਂ ਵੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਜਿਹੜੇ ਬਾਹਰੋਂ ਲੋਕ ਹੁੰਦੇ ਆ ਉਹਨਾਂ ਦੀ ਸ਼ਨਾਖਤ ਹੋਵੇ, ਉਹਨਾਂ ਤੇ ਜਿਹੜੀਆਂ ਗਾਈਡਲਾਈਨਾਂ ਇੱਥੇ ਆਉਣ ਦੀਆਂ, ਚਾਹੇ ਉਹਨਾਂ ਦੀ ਸ਼ਨਾਖਤ ਹੈ, ਚਾਹੇ ਉਹਨਾਂ ਦਾ ਰਹਿਣ ਦਾ ਪ੍ਰੋਸੈਸ ਹੈ, ਉਹ ਸਖਤ ਕੀਤਾ ਜਾਊਗਾ ਤਾਂ ਕਿ ਕ੍ਰਿਮੀਨਲ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈ ਉਹ ਇੱਥੇ ਨਾ ਆ ਸਕਣ।
ਸਰ, ਲਾਸਟ ਸਵਾਲ ਹੈ, ਜਿਵੇਂ ਸਟੇਜ ਤੋਂ ਜਿਹੜਾ ਹੈ ਦਸ ਲੱਖ ਦੀ ਗ੍ਰਾਂਟ ਦਾ ਐਲਾਨ ਕੀਤਾ ਹੈ, ਤਾਂ ਕਿਸ ਸੰਦਰਭ ਦੇ ਵਿੱਚ ਕੀਤਾ ਹੈ ਤੇ ਅੱਗੇ ਕੀ ਕੀ ਤੁਸੀਂ ਸੋਚਦੇ ਹੋ ਇਸ ਨੂੰ ਹੋਰ ਯੂਨੀਵਰਸਿਟੀ ਨੂੰ ਬਿਹਤਰ ਕਰਨ ਦੇ ਲਈ ਕਿਸ ਲੈਵਲ ਤੱਕ ਦਾ ਸਹਿਯੋਗ?
ਦੇਖੋ, ਇਸ ਤਰ੍ਹਾਂ ਹੈ, ਮੈਂ ਬੇਨਤੀ ਕੀਤੀ ਸੀ ਡਾਇਰੈਕਟਰ ਸਾਹਿਬ ਨੂੰ ਕਿ ਜਿਹੜਾ ਪ੍ਰੋਸੈਸਿੰਗ ਹੈ, ਐਗਰੀਕਲਚਰ ਪ੍ਰੋਸੈਸਿੰਗ, ਮੇਰੀ ਆਪਣੀ ਇਕਨੋਮਿਕਸ ਤੇ ਇਹ ਕਹਿੰਦੀ ਆ ਵੀ Punjab ਨੂੰ ਐਗਰੀਕਲਚਰ ਪ੍ਰੋਸੈਸਿੰਗ ਹੀ ਅੱਗੇ ਵਧਾ ਸਕਦੀ ਹੈ। ਸੋ ਇਹਨਾਂ ਨੇ ਇੱਥੇ ਇੱਕ ਐਗਰੀਕਲਚਰ ਪ੍ਰੋਸੈਸਿੰਗ ਪਲਾਂਟ ਲਾਉਣ ਦਾ ਫੈਸਲਾ ਲਿਆ ਯੂਨੀਵਰਸਿਟੀ ਨੇ। ਉਹ ਐਮਪੀ ਲੈਡ ਚੋਂ ਮੈਂ ਦਸ ਲੱਖ ਦੀ ਕੰਟਰੀਬਿਊਸ਼ਨ ਦਿੱਤੀ ਹੈ, ਕਿਉਂਕਿ ਇਹ ਤਾਂ ਸਾਡਾ ਫਰਜ਼ ਵੀ ਹੈ ਔਰ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਰਿਸਰਚ ਹੋਵੇ ਉਸ ਤੇ ਔਰ ਪ੍ਰੋਸੈਸਿੰਗ ਵੱਲ ਨੌਜਵਾਨ ਵਧਣ। ਗੱਲ ਪਤਾ ਕੀ ਹੈ, ਖੇਤੀ ਮੁਨਾਫੇ ਦਾ ਧੰਦਾ ਉਦੋਂ ਹੀ ਬਣ ਸਕਦਾ ਜਦੋਂ ਖੇਤੀ ਕਰਨ ਦੇ ਨਾਲ ਨਾਲ ਉਹਦੀ ਮਾਰਕੀਟਿੰਗ, ਉਹਨੂੰ ਵੇਚਣ ਦਾ ਤੌਰ ਤਰੀਕਾ ਵੀ ਕਿਸਾਨ ਤੇ ਕਿਸਾਨ ਦਾ ਪੁੱਤ ਸਿੱਖ ਜੂਗਾ, ਤਾਂ ਡੈਫੀਨਿਟਲੀ ਇਹ ਫਾਇਦੇ ਦਾ ਧੰਦਾ ਬਣਨਾ।
ਸਰ, ਆਰਗੈਨਿਕ ਵਾਲਾ ਬੜਾ ਚੱਲ ਰਿਹਾ Punjab ਦੇ ਵਿੱਚ ਹੁਣ, ਪਿੱਛੇ ਜੇ ਹੁਣ ਇਹਦੇ 'ਚ ਧਾਂਦਲੀਆਂ ਵੀ ਸ਼ੁਰੂ ਹੋ ਗਈ ਹੈ ਤੇ ਕੁਝ ਕੰਪਨੀਆਂ ਨੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਗਲਤ ਪਾਸੇ ਲਾਇਆ। ਕੱਲ੍ਹ ਦੀ ਖਬਰ ਹੈ ਖੰਨੇ ਤੋਂ, ਤੇ Punjab ਐਗਰੋ ਨੇ ਵੀ ਇੰਡੀਕੇਟ ਕੀਤਾ ਹੈ, ਪ੍ਰੈਸ ਰਿਲੀਜ਼ ਕੀਤੀ ਹੈ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਗੱਲ ਤਾਂ ਸਾਫ਼ ਹੈ ਜੀ, ਸਾਡੇ ਗੁਰੂ ਪੀਰਾਂ ਜਿਹੜਾ ਆਰਗੈਨਿਕ ਤੇ ਹੀ ਉਹਨਾਂ ਨੇ ਕੇਂਦਰਿਤ ਕੀਤਾ ਹੈ। ਉਹ ਟਾਈਮ ਚੇਂਜ ਹੋ ਗਿਆ, ਲੋੜ ਸੀ ਇੱਕ ਟਾਈਮ ਕਣਕ ਦੀ ਸਾਨੂੰ, ਪਰ ਅੱਜ ਹੈਲਥ ਵੈਲਿਊ ਤੋਂ ਯੂਨੀਵਰਸਿਟੀ ਵਿੱਚ ਯੋਗਦਾਨ ਪਾ ਰਹੀ ਹੈ, ਤਾਂ ਤੁਹਾਡਾ ਕੀ ਕਹਿਣਾ? ਹੈਲਥ ਵੈਲਿਊ ਵੀ, ਮਾਰਕੀਟ ਵੀ, ਜਿਵੇਂ ਟਰਾਈ ਸਿਟੀ ਦੀ ਮਾਰਕੀਟ ਹੈ ਚੰਡੀਗੜ੍ਹ, ਮਤਲਬ ਬਹੁਤ ਯਾਨੀ ਲੋਕ ਉੱਥੇ ਪਸੰਦ ਕਰਨਾ ਚਾਹੁੰਦੇ ਨੇ, ਪਰ ਜਿਹੜਾ ਵਿਸ਼ਵਾਸ ਹੈ, ਕ੍ਰੈਡੀਬਿਲਿਟੀ ਹੈ ਜਿਹੜੀ, ਉਹ ਕਿਤੇ ਨਾ ਕਿਤੇ ਉਹਦੀ ਅਣਹੋਂਦ ਕਰਕੇ ਕਿਸਾਨ ਵੀ ਸ਼ਿਕਾਰ ਹੋ ਜਾਂਦਾ ਤੇ ਕੰਜ਼ਿਊਮਰ ਵੀ। ਇਹਦੇ ਲਈ ਮਤਲਬ ਕਿਸ ਤਰ੍ਹਾਂ ਦਾ ਉਹ ਹੋਣਾ ਚਾਹੀਦਾ ਉਪਰਾਲੇ ਜਾਂ ਸਰਕਾਰ ਵੱਲੋਂ?
ਦੇਖੋ, Punjab ਦੀ ਤੇ ਜਿਹੜੀ ਸਪਿਰਿਟ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹਤ, ਇਹ ਤੇ ਗੁਰੂ ਨਾਨਕ ਸਾਹਿਬ ਨੇ ਕਿੰਨੇ ਸੌ ਸਾਲ ਪਹਿਲਾਂ ਹੀ ਕਹਿ ਦਿੱਤਾ। ਸਾਇੰਟਿਸਟ ਹੁਣ ਕਹਿ ਰਹੇ ਨੇ ਪਾਣੀ ਬਚਾਓ, ਧਰਤੀ ਬਚਾਓ ਜੀ, ਹਵਾ ਬਚਾਓ। ਤੋ ਸਾਡਾ ਤੇ ਜਿਹੜੀ ਸਾਡਾ ਫਲਸਫਾ ਹੈ, ਸਾਡਾ ਜਿਹੜਾ ਸਿਧਾਂਤ ਹੈ ਉਹਦੇ ਉਹ ਇਹਦੇ ਤੇ ਖੜਿਆ ਤੇ ਸਾਡੀ ਜ਼ਿੰਮੇਵਾਰੀ ਵੀ ਇਸ ਕਰਕੇ ਜ਼ਿਆਦਾ ਵੱਧ ਜਾਂਦੀ ਹੈ। ਮੈਨੂੰ ਲੱਗਦਾ ਪਿਛਲੇ ਕੁਝ ਸਾਲਾਂ 'ਚ ਬਹੁਤ ਸੁਧਾਰ ਹੋਇਆ, ਲੇਕਿਨ ਹਜੇ ਗੁੰਜਾਇਸ਼ ਵੀ ਹੈ। ਜਿੱਥੋਂ ਤੱਕ ਆਰਗੈਨਿਕ ਖੇਤੀ ਦੀ ਗੱਲ ਹੈ, ਡੈਫੀਨੇਟਲੀ ਅਲਟੀਮੇਟਲੀ ਅਸੀਂ ਜਿੰਨੀਆਂ ਮਰਜ਼ੀ ਖਾਦਾਂ ਦਵਾਈਆਂ ਪਾ ਲਈਏ, ਲੈ ਦੇ ਕੇ ਉਹ ਅਲਟੀਮੇਟਲੀ ਅਸੀਂ ਖਾਣੀ ਆ, ਸਾਡੇ ਲੋਕਾਂ ਨੇ ਖਾਣੀ ਆ। ਫਿਰ ਕੈਂਸਰ ਦੀਆਂ ਬਿਮਾਰੀਆਂ ਤੋਂ ਲੈ ਕੇ ਤਮਾਮ ਪ੍ਰੋਬਲਮ ਵੀ ਹੋ ਜਾਂਦੀ ਹੈ। ਲੇਕਿਨ ਇਹਦੇ 'ਚ ਕਾਫੀ ਜਿਹੜੇ ਇਹ ਸਾਡੀਆਂ ਸੰਸਥਾਵਾਂ ਉਹ ਯੋਗਦਾਨ ਪਾ ਰਹੀਆਂ, ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ। ਜਿਸ ਤਰ੍ਹਾਂ ਅੱਜ ਵੀ ਵੀ ਸਾਹਿਬ ਨੇ ਉੱਥੋਂ ਕਿਹਾ ਵੀ ਉਹਨਾਂ ਦਾ ਜਿਹੜਾ WhatsApp group ਹੈ ਉਹਦੇ 'ਚ ਗਿਆਰਾਂ ਲੱਖ ਤੋਂ ਵੱਧ ਕਿਸਾਨ ਜੁੜੇ ਆ। ਇਹ ਜਾਗਰੂਕ ਕਰਕੇ ਤੇ ਇੱਕ ਉਹਨਾਂ ਨੂੰ ਨਵੀਂ ਅਲਟਰਨੇਟਿਵ ਦੇ, ਅਲਟਰਨੇਟਿਵ ਤੇ ਇਹੀ ਆ ਨਾ ਵੀ ਅਲਟੀਮੇਟਲੀ ਮੰਨ ਲਓ ਅੱਜ ਪਾਪੂਲਰ ਇੱਥੇ ਜ਼ਿਆਦਾ ਹੁੰਦਾ ਬਲਾਚੌਰ, ਤੇ ਪਾਪੂਲਰ ਦੇ ਥੱਲੇ ਜਿਹੜਾ ਥਾਂ ਬਚਿਆ ਉਹਦੇ ਚ ਅਦਰਕ ਹੋ ਸਕਦਾ, ਜਿਹੜੀ ਇਹਦਾ ਨਵੀਂ ਵੈਰਾਈਟੀ ਕੱਢੀ ਹੈ। ਇਸੇ ਤਰੀਕੇ ਨਾਲ ਇੱਕ ਕਣਕ ਦੀ ਗੱਲ ਕੀਤੀ ਅੱਜ ਮੈਂ ਦੇਖੇ ਤਿੰਨ ਚਾਰ ਚੀਜ਼ਾਂ। ਸੋ ਇਹੀ ਇਹਨਾਂ ਦਾ ਅਸਲੀ ਕੰਟਰੀਬਿਊਸ਼ਨ ਹੈ। ਜ਼ਰੂਰਤ ਤੇ ਲੋਕਾਂ ਨੂੰ ਫੋਲੋ ਕਰਨ ਦੀ, ਉਹ ਅਸੀਂ ਬੇਨਤੀ ਕਰਦੇ ਹਾਂ, ਇਹ ਵੀ ਕਰਦੇ ਰਹਿੰਦੇ ਅਸੀਂ ਵੀ ਇਹ ਲਗਾਤਾਰ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ, ਵੀ ਅਸੀਂ ਐਗਰੀਕਲਚਰ ਯੂਨੀਵਰਸਿਟੀ ਦੀਆਂ ਗਾਈਡਲਾਈਨਾਂ ਨੂੰ ਫੋਲੋ ਕਰੀਏ, ਉਹਨਾਂ ਦੇ ਨਵੇਂ ਨਵੇਂ ਰਿਸਰਚ ਨਾਲ ਜੁੜੀਏ ਔਰ ਆਪ ਜੁਮ ਸਭ ਤੋਂ ਪਹਿਲਾਂ ਕ੍ਰਾਂਤੀ ਤੇ ਘਰੋਂ ਹੀ ਤੁਰਦੀ ਹੈ। ਜੇ ਕਹੋ ਨਾ ਗਵਾਂਢੀ ਦਾ ਪੁੱਤ ਬਣ ਜੇ ਭਗਤ ਸਿੰਘ, ਉਹ ਗੱਲ ਨਹੀਂ ਹੈ। ਆਪਣੇ ਆਪ ਤੋਂ ਸ਼ੁਰੂ ਕਰਨ ਦੀ ਲੋੜ ਹੈ। ਔਰ ਮੈਂ ਤੁਹਾਨੂੰ ਦੱਸਾਂ, ਚੰਡੀਗੜ੍ਹ ਦੀ ਤੁਸੀਂ ਗੱਲ ਕੀਤੀ, ਉੱਥੇ ਡੇਢ ਡੇਢ ਸੌ ਰੁਪਏ ਲੀਟਰ ਵੀ ਦੁੱਧ ਲੋਕ ਵੇਚ ਰਹੇ ਆ ਔਰ ਲੋਕ ਲੈ ਵੀ ਰਹੇ।
ਹੂੰ, ਲੱਸੀ ਵੇਚ ਰਹੇ।
ਐਡੀ ਵੱਡੀ ਮਾਰਕੀਟ ਹੈ, ਜ਼ਰੂਰਤ ਹੈ ਇਨੀਸ਼ੀਏਟਿਵ ਲੈਣ ਦੀ ਔਰ ਮੈਨੂੰ ਲੱਗਦਾ ਕਾਫੀ ਕਿਸਾਨ ਲੈ ਵੀ ਰਹੇ, ਆਉਣ ਵਾਲੇ ਟਾਈਮ 'ਚ ਵੀ ਲੈਣਗੇ। ਡਾਈਵਰਸਿਫਿਕੇਸ਼ਨ, ਪ੍ਰੋਸੈਸਿੰਗ ਔਰ ਜਿਹੜਾ ਆਰਗੈਨਿਕ, ਤਿੰਨੇ ਚੀਜ਼ਾਂ ਦਾ ਸੁਮੇਲ Punjab ਨੂੰ ਅਗਲੇ ਚੰਗੀ ਦਿਸ਼ਾ 'ਚ ਲੈ।
Thank you sir, ਬਹੁਤ ਵਧੀਆ ਬੋਲਿਆ ਤੁਸੀਂ। ਡਾਕਟਰ ਸਾਹਿਬ ਦੇ ਲੈਣੇ।
ਪ੍ਰੋਸੈਸਿੰਗ ਔਰ ਜਿਹੜਾ ਆਰਗੈਨਿਕ, ਤਿੰਨੇ ਚੀਜ਼ਾਂ ਦਾ ਸੁਮੇਲ Punjab ਨੂੰ ਅਗਲੇ ਚੰਗੀ ਦਿਸ਼ਾ 'ਚ ਲੈ।